साफ़ो त मोर चाद ਰੱਦ ਕਰੋ ਰੱਦ ਕਰੋ ਰੱਦ ਕਰੋ ਸੋਸਮ ਨੇ ਬਗਲ ਜਾਣਾ ਹੈ ਜਾਂ ਇਹ ਸੋਨ ਵਿੱਚ ਲਾਗੂ ਹੋ ਗਿਆ ਜਾਂ ਇਹ ਬੰਦ ਜਿੱਪਿਆ ਕਿਉਂਕਿ ਪ੍ਰਾਈਵੇਟ ਭੱਲੇ ਸਾਡੀਆਂ ਮਲਾਜੂ ਜੱਥੇਬੰਦੀਆਂ ਵੀ ਆ ਮਜ਼ਦੂਰ ਜੱਥੇਬੰਦੀਆਂ ਵੀ ਸਾਰਿਆਂ ਨੂੰ ਆਲਸੀ ਸਰਦਾ ਦਿੱਤਾ ਹੋਇਆ ਉਹ ਬਹੁਤ ਵੱਡਾ ਹਮਲਾ ਜੋ ਮੈਂ ਕਹੂੰਗਾ ਐ ਦੇਸ਼ ਤੇ ਕਹੂੰਗਾ ਪੰਜਾਬ ਤੇ ਕਹਿ ਲਿਆ ਸਾਰੇ ਦੇਸ਼ ਤੇ ਕਰ ਰਹੀ ਹੈ ਜੋ ਜਿਸ ਤਰ੍ਹਾਂ ਪਹਿਲਾਂ 2021 ਦੇ ਵਿੱਚ ਬੜਾ ਵੱਡਾ ਹਮਲਾ ਕਿਸਾਨੀ ਤੇ ਕੀਤਾ ਸੀ ਤੇ ਹੁਣ ਬਿਜਲੀ ਬੋਰਡ ਤੇ ਹਮਲਾ ਕਰਕੇ ਪ੍ਰਾਈਵੇਟ ਕਰਕੇ ਕਾਰਪੋਰੇਟਾਂ ਨੂੰ ਇਹ ਦੇਣ ਦਾ ਤਹਈਆ ਕਰਕੇ ਸਰਕਾਰ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਔਰ ਬਰਬਾਦ ਕਰਨ ਦੀ ਮੈਂ ਕਹੂੰ ਜਦ ਪ੍ਰਾਈਵੇਟ ਪਲੇਅਰ ਕੋਈ ਵੀ ਆਉਂਦਾ ਹੈ ਕਾਰਪੋਰੇਟ ਆਉਂਦੀ ਹੈ ਤਾਂ ਉਹਨਾਂ ਦਾ ਇੱਕੋ ਹੀ ਮਤਲਬ ਹੁੰਦਾ ਹੈ ਕਿ ਆਪਣਾ ਕੁਝ ਬਣਾ ਕੇ ਲੋਕਾਂ ਨੂੰ ਬਰਬਾਦ ਕਰਨਾ ਚਾਹੇ ਉਹ ਹੁੰਦਾ ਕਿਉਂਕਿ ਜਦੋਂ ਬਿਜਲੀ ਬੋਰਡ ਦੇ ਵਿੱਚ ਇੱਥੇ ਕੰਮ ਕਰਦੇ ਮੁਲਾਜ਼ਮ ਕੋਈ ਵੀ ਸਾਡਾ ট্রান্সਫਾਰਮਰ ਸੜ ਜਾਂਦਾ ਕੋਈ ਸਾਡਾ ਹੋਰ ਨੁਕਸਾਨ ਹੁੰਦਾ ਤਾਂ ਅਸੀਂ ਧਰਨਾ ਲਾ ਲੈਨੇ ਸੀ ਆ ਕੇ ਧਰਨਾ ਲਾ ਕੇ ਅਸੀਂ ਉਹ ਸਾਰਾ ਕੁਝ ਕਰਾ ਲੈਨੇ ਆ ਪਰ ਜਦ ਪ੍ਰਾਈਵੇਟ ਹੋ ਜਾਂਦਾ ਉਹਦੇ ਬਿੱਲ ਦੇ ਵਿੱਚ ਸਿਸਟਮ ਹੀ ਐਸਾ ਹੈ ਕਿ ਸਾਡਾ ਚਾਹੇ ট্রান্সਫਾਰਮਰ ਸੜ ਜਾਂਦਾ ਚਾਹੇ ਸਾਡੀ ਲੈਂਡ ਟਿਕ ਜਾਂਦੀ ਉਹਤੇ ਕੋਈ ਸਾਡੀ ਸਰਵਾਈ ਨਹੀਂ ਉਹਦਾ ਸਾਰਾ ਖਰਚਾ ਭਰ ਕੇ ਅਸੀਂ ਦੁਬਾਰਾ ਫਿਰ ਉਹਨੂੰ ਚਾਲੂ ਕਰਾਂਗੇ ਐਸੀ ਤਰ੍ਹਾਂ ਹੀ ਸਾਡਾ ਰੀਚਾਰਜ ਸਿਸਟਮ ਜੋ ਸਮਾਰਟ ਮੀਟਰ ਹੈ ਇਹੋ ਜਿਹਾ ਸਿਸਟਮ ਹੈ ਜਿਸ ਤਰ੍ਹਾਂ ਮੋਬਾਈਲ ਦਾ ਸਿਸਟਮ ਸਾਡਾ ਜਦ ਪੈਸੇ ਪਾਵਾਂਗੇ ਸਾਡੀ ਲਾਈਟ ਚੱਲੂਗੀ ਅੱਧੀ ਰਾਤ ਵੀ ਰੀਚਾਰਜ ਖਤਮ ਹੁੰਦਾ ਸਾਡੀ ਲਾਈਟ ਦੇ ਅੰਦਰ ਨਿਹੇਰਾ ਹੋਵੇਗਾ ਸੋ ਇੱਕ ਚਾਨਣ ਵਾਲੇ ਆਦਾਰੇ ਨੂੰ ਇੱਕ ਹਨੇਰੇ ਦੇ ਰੂਪ ਵਿੱਚ ਬਦਲਿਆ ਜਾ ਰਿਹਾ ਬਹੁਤ ਵੱਡਾ ਸਾਡੇ ਤੇ ਜਿਹੜਾ ਇਹ ਹਮਲਾ ਕੀਤਾ ਜਾ ਰਿਹਾ ਇਸ ਦੇ ਨਾਲ ਸੀਡ ਬੈਲ ਲਿਆ ਰਹੇ ਆ ਮੁਕਤ ਵਪਾਰ ਜੋ ਹੈਗਾ ਉਹ ਸਮਝੌਤਾ ਕਰ ਰਹੇ ਆ ਸਾਰਿਆਂ ਜੀ ਹੁਣ ਸੀਡ ਬੈਲ ਵੀ ਤੁਹਾਨੂੰ ਕਹਾਂ ਸੀਡ ਬੈਲ ਜੇ ਲਾਗੂ ਹੋ ਜਾਂਦਾ ਸਾਰੇ ਬੀਜ ਜੋ ਹੈਗੇ ਆ ਵੱਡੀਆਂ ਕੰਪਨੀਆਂ ਦੇ ਹਵਾਲੇ ਹੋ ਜਾਣੇ ਆ ਸਾਡੀ ਜ਼ਹਿਰ ਸਾਡਾ ਖਾਦ ਜੋ ਸਾਰਾ ਉਹ ਕਾਰਪੋਰੇਟਾਂ ਦੇ ਹਵਾਲੇ ਹੋ ਜਾਣਾ ਸੋ ਉਹਦੇ ਵਿੱਚ ਸਾਡਾ ਯਾਨੀ ਸੋ ਸਾਨੂੰ ਵੇਚਣ ਵਾਲਾ ਸਾਡੀਆਂ ਜਮੀਨਾਂ ਹੜੱਪਣ ਵਾਲਾ ਸਾਡੇ ਦੇਸ਼ ਨੂੰ ਵੇਚਣ ਵਾਲਾ ਸਾਰਾ ਸਿਸਟਮ ਜੋ ਕਾਰਪੋਰੇਟਾਂ ਨੂੰ ਦੇਣ ਵਾਲਾ ਉਸੇ ਦੇ ਕੀ ਹੋਈ ਆ ਸਰਕਾਰ ਪਰ ਸੰਯੁਕਤ ਕਿਸਾਨ ਮੋਰਚੇ ਨੇ ਵੀ ਪਹਿਲਾ ਬੜਾ ਵੱਡਾ ਸੰਘਰਸ਼ ਪੰਜਾਬ ਤੋਂ ਉਠਾ ਕੇ ਨਾ ਲੇਕੇ ਗਈ ਸੀ ਉਸੇ ਤਰ੍ਹਾਂ ਦਾ ਵੱਡਾ ਸੰਘਰਸ਼ ਹੋਣਾ ਸੀ ਸੰਯੁਕਤ ਮੋਰਚਾ ਕੱਲ ਨੂੰ ਫਿਰ ਸਾਡੀ ਮੀਟਿੰਗ ਹੋ ਰਹੀ ਹੈ ਇੱਕ ਵੱਡਾ ਸੰਘਰਸ਼ ਤਿਆਰ ਕਰਕੇ ਇਸ ਨੂੰ ਅਸਾਨੂੰ ਮੂੰਹ ਵੀ ਖਾਣੀ ਪਵੇਗੀ ਇਹਨਾਂ ਚਾਹੇ ਕੋਈ ਕੇਂਦਰ ਦੀ ਸਰਕਾਰ ਹੋਵੇ ਜਾਂ ਕੋਈ ਪੰਜਾਬ ਦੀ ਸਰਕਾਰ ਹੋਵੇ ਅਸੀਂ ਕਦੇ ਵੀ ਜੋ ਲੋਕ ਵਿਰੋਧੀ ਫੈਸਲੇ ਐ ਇਹਨਾਂ ਨੂੰ ਸੰਯੁਕਤ ਮੋਰਚਾ ਲਾਗੂ ਨਹੀਂ ਹੋਣ ਦੇਵੇਗਾ ਚਾਹੇ ਕਿੰਨੀ ਮਿਹਨਤ ਕਰਨੀ ਪਵੇ ਮੜਾ ਉੱਪਰ ਗਾਲੂ ਗੱਬਦਾ ਉਹ ਇੰਨੀ ਵੀ ਨਹੀਂ ਉੱਪਰ ਗੰਗਲੇ ਇਹਦੇ ਬਰਾਬਰ ਰੱਖ ਇਹਦੇ ਬਰਾਬਰ ਆ ਬਰਾਬਰ ਆ ਰੱਖ ਦਿਓ ਜਿਆਦਾ ਇੱਧਰ ਹੋ ਜਾਂਦਾ ਇੱਕ ਨਿਹਰਾਇਨ ਜਾਂ ਕੋਟਪੁਰਾ ਇੱਕ ਮਿੰਟ ਇੱਕ ਮਿੰਟ ਸਰ ਅੱਜ ਸਿਰ ਕੀ ਨਾ aur ਕੀ ਅੱਜ ਜਿਹੜਾ ਤਰਨਾ ਦਿੱਤਾ ਯਾਰ ਕੀ ਕਹਿਣੇ ਦੇ ਬਾਰੇ ਮੈਂ ਇੰਜਨਾ ਜੁਤਾ ਸਿੰਘ ਦੀਗ ਨਿਹਰਾਇਨ ਨੇ ਕੋਟਪੁਰਾ ਜੋ ਸਿਹਤ ਕਿਸਾਨ ਮੋਚੇ ਨੂੰ ਅਜਰਾ ਬਲੀਸਪੁਰ 2025 ਦੇ ਵਿਰੋਧ ਉਹ ਤਰਨਾ ਦਿੱਤਾ ਔਰ ਸਾਡੀਆਂ ਬੀਲੀਬੋਰ ਦੀਆਂ ਭਾਤੀ ਜਥੇ ਬਣੀਆਂ ਰਿਟਰਨ ਹੋਣੀਆਂ ਆਪਣੇ ਕਿੰਨਿਆ ਜੋ ਜ਼ਵਾਕਾਂ ਦੀ ਜੱਦੇ ਬਣੀਆਂ ਉਹਦੇ ਨਾਲ ਅਸੀਂ ਇੰਜੀਨੀਅਰ ਸਾਹਿਬ ਜੋ ਸਿੱਧੀ ਨਮਾਇੰਦਗੀ ਕਰਦੀ ਹੈ ਅਫਸਰਾਂ ਨੇ ਅਸੀਂ ਇਸ ਸੰਘਰਸ਼ ਦੀ ਅਸੀਂ ਪੂਰ ਜੋ ਹਮਾਇਤ ਕਰਦੇ ਆ ਮੈਂ ਪਿੱਛੇ ਵੀ ਦੱਸ ਚੁੱਕਿਆ ਇਸ ਤਰ੍ਹਾਂ ਸਾਡੇ ਭਲਾਣ ਜੀ ਨੇ ਦੱਸਿਆ ਵੀ ਇਸ ਤਰ੍ਹਾਂ ਦੇ ਲੋਕ ਬਾਰੂ ਬੈਲ ਹੈਗੇ ਆ ਜਿਹੜੇ ਕਿ ਪਬਲਿਕ ਸੈਕਟਰ ਦੇ ਘਰਾਣੇ ਨੂੰ ਹਜ਼ਾਰਿਆਂ ਨੂੰ ਕਿ ਘਰਾਣੇ ਨੂੰ ਵਿਚਣ ਵਾਸਤੇ ਪਾਸ ਕਿ ਤਿਆਰਿਆ ਅਸੀਂ ਇਸ ਤਰ੍ਹਾਂ ਦੀਆਂ ਨੀਤੀਆਂ ਸਰਕਾਰੀਆਂ ਨਾਲ ਜੋ ਰੂਟ ਕਰਦੇ ਆ ਤੇ ਹਮੇਸ਼ਾ ਹੀ ਜੋ ਲੋਕਮਾਰੂ ਨੀਤੀਆਂ ਜੋ ਲੋਕ ਵਿਰੋਧੀ ਬਹਿਲਾ ਅਸੀਂ ਉਹਨਾਂ ਦੇ ਵਿਰੁੱਧ ਨਿਸ਼ਾਨੀ ਲਾਉਂਦੇ ਆ ਅੱਜ ਇਹ ਸਿਰ ਕੇ ਤਿੱਖਾ ਨਾ ਸੀ ਕਿ ਅੱਗੇ ਕੀ ਕਾਰਵਾਈ ਹੈ ਅੱਗੇ ਜਿਸ ਤਰ੍ਹਾਂ ਸਾਡੇ ਪਾਵਰ ਪੌਨੀਆਂ ਵੱਖੋ ਜਥੇ ਬਣੀਆਂ ਸਾਡੀ ਬਣਾ ਅਧਿਕਾਰੀਆਂ ਦੀ ਹਫਤਾ ਦੀ ਜੀ ਨਮੰਨੀ ਜਥੇ ਬਣ ਕਾ ਦੀਆਂ ਔਰ ਅਸੀਂ ਕਿਸਾਨ ਯੂਨੀਅਨਾਂ ਵੱਲੋਂ ਜੋ ਵੀ ਇਹਨਾਂ ਦੇ ਸਾਜੇ ਮੋਚੇ ਨੂੰ ਜੋ ਫੈਸਲਾ ਆਏਗਾ ਅਸੀਂ ਦੇ ਨਾਲ ਮੋੜਾ ਮੋੜਾ ਜੋੜ ਕੇ ਇਸ ਕਾਚ ਜਾਈਏ ਸੰਯੁਕਤ ਮੋਰਚਾ ਇਹ ਕਿ ਨਾਮ ਮੇਰਾ ਨਾਮ ਜਸਪ੍ਰੀਤ ਸਿੰਘ ਹੈ ਕੀ ਕਹਿਣਾ ਜਨੂ ਅੱਜ ਦੇ ਧਰਮੇ ਨੂੰ ਲੈ ਕੇ ਤੇ ਅੱਜ ਜਿਹੜਾ ਕੱਟ ਹੋਇਆ ਵਾ ਵਕਵਾ ਕ ਜਥੇਬੰਦਿਆ ਤੇ ਹੋਏ ਉਹ ਸਾਰੇ ਨੂੰ ਸਨੇਕ ਕੀ ਕਰਨਾ ਚਾਹੁੰਦੇ ਉਹ ਤੇ ਕੀ ਸਰਕਾਰ ਕੋਲੇ ਰੋਸ ਹੈ ਜਿਹੜਾ ਅੱਜ ਦਾ ਕਾਠਾ ਜੀ ਆ ਸੰਯੁਕਤ ਖਸਾਨ ਮੋਰਚਾ ਤੇ ਬਿਜਲੀ ਬੋਰਡ ਦੇ ਵਕਵਾ ਜਥੇਬੰਦਿਆ ਦੇ ਭਰਾਤਰੀ ਜਥੇਬੰਦਿਆ ਦਾ ਸਾਂਝਾ ਕਾਠਾ ਆ ਆ ਜੋ ਸਰਕਾਰ ਨਿੱਜੀਕਰਨ ਤੇ ਤੁਲੀ ਹੋਈ ਵੀ ਆ ਉਦੇ ਵਿਰੋਧ ਦੇ ਵਿੱਚ ਆ ਕਿਉਂਕਿ ਆ ਹੁਣ ਬਿਜਲੀ ਬੋਰਡ ਨੂੰ ਵੀ ਨਿੱਜੀਕਰਨ ਯਾਨੀ ਕਿ ਕਾਰਪੋਰੇਟ ਕਰਾਣਾ ਦੇ ਹੱਥ ਵਿੱਚ ਦੇਣ ਜਾ ਰਹੀ ਆ ਇਕੱਲੇ ਬਿਜਲੀ ਬੋਰਡ ਦਾ ਨਹੀਂਗਾ ਇੱਕ ਨਾਲ ਆਹ ਬੀਜ ਸੋਧ ਬੈਲ ਵੀ ਲਿਆ ਰਹੀ ਆ ਵੀ ਜਿਹੜਾ ਕਿਸਾਨ ਅੱਗੇ ਬੀਜ ਆਪ ਦੇ ਕੋਲ ਰੱਖ ਲੈਂਦਾ ਸੀਗਾ ਹੁਣ ਉਹਦੇ ਵੀ ਪਾਪ ਬੰਦੀ ਲਾਉਣ ਜਾ ਰਹੀ ਆ ਵੀ ਉਹ ਵੀ ਪਹਿਲਾਂ ਕਾਰਪੋਰੇਟ ਘਰਾਣਾ ਕੋਲੇ ਜਾਂ ਏਜੰਸੀਆਂ ਕੋਲ ਜਾ ਕੇ ਵੀ ਚੈੱਕ ਕਰਾਉਣਾ ਪਿਆ ਕਰੂਗਾ ਫਿਰ ਆਪਾਂ ਨੂੰ ਰੱਖਣ ਦੀ ਮਜ਼ਦੂਰੀ ਮਿਲੂਗੀ ਆ ਦੋ ਬਿੱਲ ਆ ਰਹੇ ਆ ਦੋਨੇ ਹੀ ਪਬਲੀਕਲੀ ਬਹੁਤ ਘਾਤਕ ਆ ਰਹੇ ਆ ਤੇ ਜਿਹੜਾ ਬਿਜਲੀ ਸੋਧਕ 2025 ਬਿੱਲ ਸੌਰੀ 2025 ਬਿੱਲ ਆ ਆ ਕਲੇ ਕਿਸਾਨ ਜਾਂ ਮਜ਼ਦਮਾਂ ਦਾ ਨਹੀਂ ਹੈ ਇਦੇ ਲਈ ਮਜ਼ਦੂਰਾਂ ਛੋਟੇ ਦੁਕਾਨਦਾਰਾਂ ਛੋਟੇ ਵਪਾਰੀ ਹਰ ਇੱਕ ਵਰਗ ਨੂੰ ਹੋਈ ਸੜਕ ਤੇ ਆਉਣਾ ਚਾਹੀਦਾ ਸੰਘਰਸ਼ ਦੇ ਰਾਤੇ ਖੜਨਾ ਚਾਹੀਦਾ ਕਿਉਂਕਿ ਜੇਕਰ ਆ ਬੈਲ ਲਾਗੂ ਹੁੰਦਾ ਤਾਂ ਮੇਰੇ ਹਿਸਾਬ ਨਾਲ ਗਰੀਬ ਦੇ ਕਰਨ ਹੀ ਰਾਜੂ ਬੇਤੀ ਵੇ ਰੱਖ ਲੋ ਕੇਰਾ ਉਹੀ ਰੱਖੋ ਕੇਰਾ ਉਹੀ ਰੱਖੋ ਬੱਸ ਲੋ ਜਿੰਨੀ ਤੇ ਮਿੰਟ ਹੋ ਗਏ ਖੁੱਲੇ ਹੋ ਜਾਓ ਮਾਰੇ ਖੁੱਲੇ ਹੋ ਜਾਓ ਜੀ ਨੀ ਬਿੱਲ 2025 ਆਫ ਸਾਲਾ ਅੱਗੇ ਤਾਂ ਨਾ ਆਓ ਅੱਗੇ ਤਾਂ ਨਾ ਆਓ ਜੀ ਅੱਗੇ ਤਾਂ ਨਾ ਆਓ ਉਹ ਅੱਗੇ ਨਾ ਆਓ ਜੀ ਅੱਗੇ ਨਾ ਆਓ ਅੱਗੇ ਨਾ ਯਾਰ ਮਰਦਾਬਾਦ ਮਰਦਾਬਾਦ ਸ਼ਰੌ ਦੇ ਪਿੱਛੇ ਲੋਕਾਂ ਦਾ ਇੱਕ ਜਿੰਦਾਬਾਦ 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 2025 ਵਾਪਸ ਕਰਾ ਕੇ ਰ੍ਹਾਂਗੇ ਕਰਾ ਦੇ ਰਹਾਗੇ ਕਰਾ ਦੇ ਰਹਾਗੇ ਬਿੱਲ ਵਾਪਸ ਲਾਓ ਵਾਪਸ ਲਾਓ ਰੱਗੇ ਛਾਈ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਮਰਦਾ ਕਰਲੀ ਨਹੀਂ ਚਲੇਗੀ ਨਹੀਂ ਚਲੇਗੀ ਵਾਪਸ ਲਾਓ ਵਾਪਸ ਲਾਓ ਮਰਦਾਬਾਦ ਮਰਦਾਬਾਦ ਮੁਖਾਦਾ ਜੀ ਰੋਇਓ ਮਾਦਾ ਥੋੜਾ ਪਿੱਛੇ ਹੋ ਜੀ ਆਪਾਂ ਸਾਰੇ ਆ ਜਾਾਂਗੇ ਵਾਹ ਭਾਈ ਜੀ ਦੋਮ ਬਾਈ ਹੁਣ ਆਈਓ ਰਾਤਰੀ ਜਦੇ ਬੰਦਿਆਂ ਦਾ ਇੱਕਾ ਜਿੰਦਾਬਾਦ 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 ਕਿਸ਼ਾਨ ਮੋਰਚਾ ਜਿੰਦਾਬਾਦ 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 ਕੇਂਦਰ ਸਰਕਾਰ ਮਰਦਾਬਾ ਮਰਦਾਬਾ ਮਰਦਾਬਾ